ਮਨ ਨੂੰ ਗੱਲ ਲੱਗ ਗਈ ਹੈ ਤੇ ਹੁਣ ਉਹੀ ਕੀਤਾ ਜੋ ਕਰਨਾ ਸੀ, ਉਤਰ ਗਿਆ। ਪਾਤਸ਼ਾਹ ਆਪੇ ਹੀ ਕਿਰਪਾ ਕਰਦੇ ਆ, ਹੱਥ ਵੀ ਉੱਥੇ ਹੀ ਜਾ ਕੇ ਲੱਗਾ, ਵੱਖਰੇ ਵੱਖਰੇ ਪਏ ਸੀ, ਜਿਹ ਚ ਪੂਰਾ ਹੀ 500 ਸੀ। ਬੋਲੋ ਦੇਖੋ, ਉਹ ਚੁੱਕਿਆ ਹੈ ਤੇ ਪਿਤਾ ਨੂੰ ਥੱਲੇ ਕੋਈ ਰੱਖ ਕੇ, ਅੰਦਰ ਹੁੰਦਾ ਹੀ ਹੈ ਮੇਜ਼ ਮੂਜ ਪਿਆ ਦੁਕਾਨਾਂ 'ਚ, ਰੱਖ ਕੇ ਜਾਂ ਕੋਈ ਬੋਰੀਆਂ ਖਿੱਚੀਆਂ ਹੋਣਗੀਆਂ, ਤਗੜਾ ਹੋਊ ਭਈ, ਉਹ ਪੈਸੇ ਪਕੜਾ ਦਿੱਤੇ ਆ ਤੇ ਕਹਿਣ ਲੱਗਿਆ ਹੁਣ ਮੈਂ, ਪਰ ਹੋਇਆ ਕਿ ਜਿਹੜੇ ਬਾਹਰ ਨਿਕਲਣਾ ਸੀ ਤੇ ਆਹ ਚੀਜ਼ ਬਾਹਰ ਨਹੀਂ ਸੀ ਨਿਕਲ ਰਹੀ, ਇਹ ਬਾਹਰ ਨਹੀਂ ਸੀ ਨਿਕਲ ਰਹੀ। ਜਿਹੜੇ ਦੇਖਿਆ ਬਹੁਤ ਜ਼ੋਰ ਲਾਇਆ, ਪਿਤਾ ਨੇ ਵੀ ਲਿਆ, ਉਹਨੇ ਵੀ ਲਾਇਆ, ਨਹੀਂ ਬਣੀ ਗੱਲ। ਕਹਿਣ ਲੱਗਿਆ ਪਿਤਾ ਹੁਣ ਸੋਚਣ ਦੀ ਲੋੜ ਨਹੀਂ, ਤਲਵਾਰ ਕੋਲ ਹੈ ਆਪਣੇ, ਬਸ ਇਹ ਨਾ ਪਤਾ ਲੱਗੇ ਕਿ ਕੌਣ ਹੈ, ਧੜ ਕਿਸੇ ਨੇ ਨਹੀਂ ਪਛਾਣਨੀ, ਤੂੰ ਸਿਰ ਮੇਰਾ ਵੱਢ ਕੇ ਲੈ ਜਾ, ਕਿਸੇ ਨੂੰ ਪਤਾ ਹੀ ਨਾ ਲੱਗੇ ਸਿੱਖ ਸੀ ਜਾਂ ਕੌਣ ਸੀ। ਦੇਖੋ ਗੁਰੂ ਦੇ ਨਾਲ ਖੇਡ, ਪਰਖ ਕਿਹੋ ਜਿਹੀ ਹੈ। ਕਿਹੜਾ ਪਿਤਾ ਜਿਹੜਾ ਜਵਾਨ ਪੁੱਤ ਦੀ ਇਸ ਤਰ੍ਹਾਂ ਦੇ ਨਾਲ ਗਰਦਨ ਵੱਢੇਗਾ? ਪਰ ਗੁਰੂ ਦੇ ਵਾਸਤੇ ਸਭ ਕੁਛ, ਤਨ ਮਨ ਧਨ ਸਭ ਸੌਂਪ, ਗੁਰ ਕੋ ਹੁਕਮ ਮੰਨਿਆ ਪਾਈਏ। ਉਹੀ ਕੀਤਾ ਹੈ। ਕਹਿੰਦੇ ਪਿਤਾ ਸੋਚ ਹੀ ਨਾ ਹੁਣ ਕੁਛ ਵੀ, ਭਈ ਆਪਾਂ ਉਹਦੇ ਆ, ਨਾ ਤੇਰਾ ਮੈਂ ਪੁੱਤਰ ਨਾ ਤੂੰ ਮੇਰਾ ਪਿਓ, ਆਪਣਾ ਪਿਓ ਉਹ ਆ, ਉਹਦੇ ਪੁੱਤਰ ਹੈ ਆਪਾਂ ਦੋਨੇ ਹੀ। ਤਾਂ ਪਿਤਾ ਨੇ ਕਰਕੇ ਵੱਡਾ ਦਿਲ ਮਾਰੀ ਤਲਵਾਰ ਤੇ ਸ਼ੀਸ਼ ਫੜ ਲਿਆ ਹੈ, ਉਹਨੂੰ ਲਪੇਟਿਆ ਹੈ, ਪੈਸੇ ਲੈ ਕੇ ਤੇ ਆ ਗਿਆ ਹੈ। ਕੀ ਹੈ? ਪੈਸੇ ਲੈ ਕੇ ਆ ਗਿਆ ਹੈ। ਜਿੱਥੋਂ ਸ਼ੀਦਾ ਸੀ ਉਹ ਵੀ ਆ ਕੇ ਘਰੇ ਆ ਕੇ ਸੀਸ ਰੱਖ ਦਿੱਤਾ ਹੈ, ਸਾਰਾ ਕੁਛ ਕਰ ਲਿਆ ਹੈ, ਇਕੱਠਾ ਕਰ ਲਿਆ ਹੈ। ਤਾਂ ਅਗਲਾ ਦਿਨ ਆਉਂਦਾ ਹੈ, ਜਿਸ ਵੇਲੇ ਦਿਨ ਚੜ੍ਹਦਾ ਹੈ, ਸ਼ਾਹੂਕਾਰ ਆਪਣੀ ਦੁਕਾਨ 'ਚ ਜਾਂਦਾ ਹੈ। ਦੁਕਾਨ ਖੂਨ ਦੇ ਨਾਲ ਲੱਥ-ਪੱਥ ਹੋਈ ਹੈ, ਧੜ ਪਈ ਹੈ, ਸੀਸ਼ ਹੈ ਨਹੀਂ ਉੱਥੇ। ਇਹਨਾਂ ਦੇ ਦਿਲ ਨਹੀਂ ਹੁੰਦੇ ਸ਼ਾਹੂਕਾਰਾਂ ਦੇ ਇੰਨੇ। ਇਹ ਕੀ ਹੋ ਗਿਆ? ਇਹ ਕੌਣ ਮੇਰੇ ਅੰਦਰ ਇਹ ਲਾਸ਼ ਸੁੱਟ ਗਿਆ ਹੈ? ਨਹੀਂ, ਇਹ ਕੌਣ ਸੁੱਟ ਗਿਆ ਲਾਸ਼?
ਜੇ ਪਤਾ ਲੱਗ ਗਿਆ ਹਕੂਮਤ ਨੂੰ ਮੈਂ ਮਾਰਿਆ ਗਿਆ। ਪਰ ਯਾਦ ਆਇਆ, ਦੇਖੋ ਸਤਿਗੁਰ ਜੀ ਕਿੱਦਾਂ ਜੋੜ ਜੋੜਦੇ ਨੇ। ਮਨ ਵਿੱਚ ਆਇਆ ਜੇ ਅੱਜ ਮੇਰੀ ਮਦਦ ਕਰ ਸਕਦਾ ਤੇ ਸੰਮਣ ਤੇ ਮੂਸਨ ਪਿਓ ਪੁੱਤ ਸੱਚੇ ਗੁਰਸਿੱਖ ਹਨ ਜਿਹੜੇ ਹਰ ਇੱਕ ਦੀ ਮਦਦ ਕਰਦੇ ਨੇ, ਮੈਂ ਉਹਨਾਂ ਕੋਲੇ ਜਾਵਾਂ। ਦੁਕਾਨ ਨੂੰ ਬੰਦ ਕੀਤਾ, ਚਲਿਆ ਗਿਆ। ਚਿਹਰਾ ਬੜਾ ਮੁਰਝਾਇਆ ਤੇ ਜਿਹੜਾ ਪੁੱਤ ਦਾ ਸੀਸ ਲੈ ਕੇ ਆਇਆ ਤੇ ਉਹਦੇ ਮਨ ਤੇ ਉਹੀ ਖੇੜਾ ਹੈ ਕਿ ਸਤਿਗੁਰ ਆ ਰਹੇ ਨੇ। ਇਹ ਨਹੀਂ ਕਿ ਪੁੱਤ ਦਾ ਸ਼ੀਸ਼ ਕੱਟ ਲਿਆ ਹੈ, ਨਹੀਂ, ਮੇਰੇ ਗੁਰੂ ਆ ਰਹੇ ਨੇ। ਮੈਂ ਤਾਂ ਸੀ ਕਿ ਪ੍ਰੇਮ ਕੀ ਚੀਜ਼ ਹੈ। ਤੋ ਹੁਣ ਮੇਰੀ ਮਦਦ ਕਰੋ। ਕੌਣ ਕਹਿ ਰਿਹਾ? ਸ਼ਾਹੂਕਾਰ ਕਹਿ ਰਿਹਾ ਹੈ। ਕਹਿੰਦੇ ਕੀ ਹੋਇਆ ਤੈਨੂੰ, ਚਿਹਰਾ ਮੁਰਝਾਇਆ? ਮੇਰੀ ਦੁਕਾਨ ਦੇ ਵਿੱਚ ਕੋਈ ਲਾਸ਼ ਸੁੱਟ ਗਿਆ ਹੈ, ਲੇਕਿਨ ਧੜ ਹੀ ਧੜ ਪਈ ਹੈ, ਸੀਸ਼ ਹੈ ਨਹੀਂਗਾ। ਤੇ ਮੈਂ ਕਿਰਪਾ ਕਰੋ, ਜੇ ਪਤਾ ਲੱਗ ਗਿਆ ਤੇ ਫਿਰ ਮੈਂ ਮਾਰਿਆ ਗਿਆ। ਕਹਿੰਦੇ ਕੋਈ ਗੱਲ ਨਹੀਂ, ਸਾਡਾ ਧਰਮ ਬਣਦਾ ਹੈ, ਚਲੋ ਮੈਂ ਤੇਰੇ ਨਾਲ ਚੱਲਦਾ ਹੈ। ਗਏ ਨੇ ਦੋਨੇ, ਦੁਕਾਨ ਦੇ ਅੰਦਰ ਵੜੇ ਨੇ ਤੇ ਜਾ ਕੇ ਉਹਨੂੰ ਅੰਦਰੋਂ ਕੁੰਡੀ ਲਾਈ ਹੈ ਤੇ ਆਪ ਦੇ ਪੁੱਤਰ ਦੀ ਧੜ ਨੂੰ ਬੋਰੀ ਦੇ ਵਿੱਚ ਬੰਨਿਆ ਹੈ। ਕੀ ਹੈ? ਪੁੱਤਰ ਦੀ ਧੜ ਬੋਰੀ ਵਿੱਚ ਬੰਨੀ ਹੈ। ਕਹਿੰਦਾ ਹੁਣ ਚੁਕਾ ਦੇ ਮੈਨੂੰ, ਤੇ ਇਹਨੂੰ ਤੂੰ ਮਾਰ ਕਰਕੇ ਬੰਦ ਤੇ ਅੰਦਰੋਂ ਖੂਨ ਸਾਰਾ ਸਾਫ਼ ਕਰ ਲੈ ਧੋ ਕੇ ਆਪ ਦਾ। ਚਲੇ ਗਏ, ਜਿੱਥੇ ਸੀਸ ਰੱਖਿਆ ਸੀ ਉੱਥੇ ਲਿਜਾ ਕੇ ਨਾਲ ਧੜ ਰੱਖ ਦਿੱਤੀ ਹੈ। ਜਿੱਥੇ ਸੀਸ ਰੱਖਿਆ ਸੀ ਉੱਥੇ ਜਾ ਕੇ ਨਾਲ ਕੀ ਹੈ, ਧੜ ਰੱਖ ਦਿੱਤੀ ਹੈ ਤੇ ਆਪ ਦੀ ਸੇਵਾ ਦੇ ਵਿੱਚ ਰੁੱਝ ਗਿਆ ਹੈ। ਹਲਵਾਈ ਲਾਏ ਨੇ। ਰਾਤ ਲੰਘਦੀ ਹੈ, ਅੰਮ੍ਰਿਤ ਵੇਲਾ ਆਉਂਦਾ ਹੈ। ਉਧਰੋਂ ਪਾਤਸ਼ਾਹ ਇਸ ਨਗਰ ਨੂੰ, ਸਾਹਬਾਜ ਨੂੰ, ਲਾਹੌਰ ਤੋਂ ਸੰਗਤਾਂ ਜਿੱਦਾਂ ਨਗਰ ਕੀਰਤਨ ਆਉਂਦਾ ਇਸ ਤਰ੍ਹਾਂ ਤੁਰੇ ਹੋਏ ਨੇ ਸੱਚੇ ਪਾਤਸ਼ਾਹ, ਔਰ ਸ਼ਬਦ ਪੜ੍ਹਦੇ ਆ ਰਹੇ ਨੇ। ਭਈ ਉਧਰ ਪੂਰੀ ਤਾਂਘ ਹੈ ਦਿਲ ਦੇ ਵਿੱਚ, ਆਵੋ ਸੱਜਣਾ ਹੋ ਦੇਖਾ ਦਰਸ਼ਨ ਤੇ ਆਪ ਨੜੇ ਘੜ ਖੜੀ ਤੱਕਾਂ ਮੈਂ ਮਨ ਚਾਓ ਘਨੇਰਾ ਰਾਮ, ਮਨ ਚਾਓ ਘਨੇਰਾ ਸੁਣ ਪ੍ਰਭ ਮੇਰਾ, ਮੈਂ ਤੇਰਾ ਭਰਵਾਸਾ, ਹੇ ਪਾਤਸ਼ਾਹ ਤੇਰੇ ਤੇ ਹੀ ਆਸਰਾ ਹੈ। ਇਹਨੂੰ ਪਿਆਰ ਕਹਿੰਦੇ ਨੇ। ਪੁੱਤਰ ਦੀ ਲਾਸ਼ ਦੋ ਹਿੱਸਿਆਂ 'ਚ ਪਈ ਹੈ, ਉਧਰ ਨੂੰ ਨਹੀਂ ਧਿਆਨ, ਫਿਰ ਵੀ ਕਿਹਦੇ ਵੱਲ ਨੂੰ ਲੱਗਿਆ ਪਿਆ ਹੈ? ਗੁਰੂ ਵੱਲ ਨੂੰ ਲੱਗਿਆ ਪਿਆ ਹੈ।